ਪੜਤਾਲ ਕੀਤੀ, ਪਰੰਤੂ ਉਹਨਾਂ ਨੂੰ ਕੋਈ ਵੀ ਸਬੂਤ। ਨਰਿੰਦਰ ਮੋਦੀ ਮੁਰਦਾਬਾਦ। ਬੰਦ ਕਰੋ, ਈਡੀ ਸੀਬੀਆਈ ਦੀ ਦੁਰਵਰਤੋਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਈਡੀ ਸੀਬੀਆਈ ਦੀ ਦੁਰਵਰਤੋਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਈਡੀ
ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਤਾਨਾਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਮੋਦੀ ਤੇਰੀ ਤਾਨਾਸ਼ਾਹੀ।
ਅਰਵਿੰਦ ਕੇਜਰੀਵਾਲ ਜਿੰਦਾਬਾਦ, ਅਰਵਿੰਦ ਕੇਜਰੀਵਾਲ।
ਮੰਤਰੀ ਨਰਿੰਦਰ ਮੋਦੀ ਜੀ ਭਾਵੇਂ ਘੱਟ ਗਿਣਤੀ ਦੇ ਵਿੱਚ ਸੱਤਾ 'ਚ ਆ ਗਏ, ਉਹਨਾਂ ਨੂੰ ਹਲੇ ਵੀ ਕੇਜਰੀਵਾਲ ਸਾਹਿਬ ਦਾ ਡਰ ਸਤਾ ਰਿਹਾ ਹੈ। ਜਦੋਂ ਕੇਜਰੀਵਾਲ ਸਾਹਿਬ ਨੂੰ ਟ੍ਰਾਇਲ ਕੋਰਟ 'ਚੋਂ ਜ਼ਮਾਨਤ ਮਿਲ ਗਈ ਸੀ, ਉਹਨਾਂ ਨੇ ਵਿਦਆਊਟ ਗੈਟਿੰਗ ਜੱਜਮੈਂਟ ਉਹਨਾਂ ਨੇ ਹਾਈ ਕੋਰਟ ਚੈਲੰਜ ਕੀਤਾ। ਅਸੀਂ ਸੁਪਰੀਮ ਕੋਰਟ 'ਚ ਗਏ। ਮੀਨ ਟਾਈਮ ਇਹਨਾਂ ਨੇ ਕੇਜਰੀਵਾਲ ਸਾਹਿਬ ਨੂੰ ਇੱਕ ਉਸ ਕੇਸ 'ਚ, ਜਿਹੜਾ ਅੱਜ ਤੋਂ 14 ਮਹੀਨੇ ਪਹਿਲਾਂ ਇੱਕ ਵਿਟਨੈਸ ਦੇ ਤੌਰ ਤੇ ਕੇਜਰੀਵਾਲ ਸਾਹਿਬ ਨੂੰ ਬੁਲਾਇਆ ਗਿਆ ਸੀਗਾ, ਉਹਨਾਂ ਨੂੰ ਅਰੈਸਟ ਕਰ ਲਿਆ। ਇਹ ਬਿਲਕੁਲ ਹੀ ਧੱਕਾ ਹੈ, ਅਨਿਆਏ ਹੈ, ਲੋਕਤੰਤਰ ਦਾ ਕਤਲ ਹੈ। ਅਸੀਂ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਦੀ ਬਹੁਤ ਭਾਰੀ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਔਰ ਨਰਿੰਦਰ ਮੋਦੀ ਨੂੰ, ਅਮਿਤ ਸ਼ਾਹ ਜੀ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਇਹ ਸਦਾ ਇਸ ਤਰ੍ਹਾਂ ਨਹੀਂ ਰਹਿੰਦਾ ਹੁੰਦਾ। ਭਾਰਤ ਦਾ ਸੰਵਿਧਾਨ ਜਿਹੜਾ ਸਰਵਉੱਚ ਹੈ, ਸੰਵਿਧਾਨ ਦੇ ਮੁਤਾਬਕ ਹੀ ਸਾਡਾ ਦੇਸ਼ ਚੱਲਦਾ। ਇਸ ਲਈ ਸੰਵਿਧਾਨ ਮੁਤਾਬਕ ਉਹ ਕੰਮ ਕਰਨ, ਨਾ ਕਿ ਜਿਹੜੀਆਂ ਕੇਂਦਰੀ ਏਜੰਸੀਆਂ ਨੇ, ਚਾਹੇ ਵਿਜੀਲੈਂਸ ਹੈ, ਚਾਹੇ ਸੀਬੀਆਈ ਹੈ, ਚਾਹੇ ਈਡੀ ਹੈ, ਉਹਨਾਂ ਦੇ ਰਾਹੀਂ ਵਿਰੋਧੀਆਂ ਨੂੰ ਦਬਾਉਣ ਦਾ ਜਾਂ ਉਹਨਾਂ ਨੂੰ ਪਰੇਸ਼ਾਨ ਕਰਨ ਦਾ ਕੰਮ ਕਰਨ। ਬਹੁਤ ਧੰਨਵਾਦ।
ਸਾਡੇ ਕੋਲ ਸਬੂਤ ਹੈ, ਕਾਨੂੰਨੀ ਤਰੀਕੇ ਨਾਲ ਕਾਰਵਾਈ।
ਔਰ ਜਿਹੜਾ ਲੋਕਤੰਤਰ ਦਾ ਕਤਲ ਕਰਨ ਦਾ ਸਰਕਾਰ ਦਾ ਉਮੇਸ਼ ਦਾ ਜਿਹੜਾ ਪੇਸ਼ਾ ਹੈ,
ਬੜਾ ਮੰਦਭਾਗਾ ਹੈ ਤੇ ਦੇਸ਼ ਦੇ ਲੋਕਤੰਤਰ ਲਈ ਬੜੀ ਚਿੰਤਾ ਵਾਲੀ ਗੱਲ ਹੈ ਕਿ ਲਗਾਤਾਰ ਜਿਹੜੀ ਤੀਜੀ ਵਾਰੀ ਮੋਦੀ ਸਰਕਾਰ ਬਣੀ ਹੈ, ਹਾਲਾਂਕਿ ਫੁੱਲ ਮੈਜੋਰਟੀ ਦੇ ਵਿੱਚ ਨਹੀਂ ਆਈ, ਪਰ ਫਿਰ ਵੀ ਜਿਹੜਾ ਉਹਨਾਂ ਨੇ ਆਪਣਾ ਰਵੱਈਆ ਸੀ ਡਿਕਟੇਟਰਸ਼ਿਪ ਵਾਲਾ, ਤਾਨਾਸ਼ਾਹੀ ਵਾਲਾ, ਉਹ ਛੱਡਿਆ ਨਹੀਂ। ਲਗਾਤਾਰ ਉਸੇ ਤਰੀਕੇ ਦੇ ਕੰਮ ਹੈ ਜਿਹੜਾ ਉਹ ਕਰ ਰਹੇ ਆ। ਤੁਸੀਂ ਦੇਖੋ ਕਿ ਪਿਛਲੇ ਸਾਲ ਦਾ ਜਿਹੜਾ ਸੀਬੀਆਈ ਨੇ ਅਰਵਿੰਦ ਕੇਜਰੀਵਾਲ ਜੀ ਨੂੰ ਬੁਲਾਇਆ ਸੀ, ਉਹਨਾਂ ਤੋਂ ਪੁੱਛਗਿੱਛ ਕੀਤੀ, ਇੱਕ ਸਾਲ ਤੱਕ ਜਿਹੜੀ ਕੋਈ ਕਾਰਵਾਈ ਹੈ, ਕੋਈ ਅਰੈਸਟ ਹੈ ਜਿਹੜੀ ਨਹੀਂ ਕੀਤੀ ਜਾਂਦੀ। ਉਸ ਤੋਂ ਬਾਅਦ ਈਡੀ ਜਿਹੜੀ ਹੈ ਲੱਗ ਜਾਂਦੀ ਹੈ, ਗ੍ਰਿਫਤਾਰ ਕਰਦੀ ਹੈ ਤੇ ਜਦੋਂ ਈਡੀ ਦੇ ਕੇਸ 'ਚ ਡਿਸਟ੍ਰਿਕਟ ਜਿਹੜੀ ਸੈਸ਼ਨ ਕੋਰਟ ਹੈ, ਉਹ ਜ਼ਮਾਨਤ ਦੇ ਦਿੰਦੀ ਹੈ, ਤਾਂ ਤੁਸੀਂ ਦੇਖੋ ਵੀ ਉਹਦੇ ਵਿਰੋਧ 'ਚ ਹਜੇ ਜੱਜਮੈਂਟ ਦੀ ਕਾਪੀ ਵੀ ਨਹੀਂ ਆਈ ਤੇ ਜਾ ਕੇ ਹਾਈ ਕੋਰਟ ਤੋਂ ਜਿਹੜੀ ਸਟੇ ਹੈ ਉਹ ਲੈ ਲਈ ਜਾਂਦੀ ਹੈ। ਤੇ ਮੈਨੂੰ ਲੱਗਦਾ ਅੱਜ ਤੱਕ ਨਹੀਂ ਹੋਇਆ ਹੋਣਾ ਕਿ ਬਿਨਾਂ ਜੱਜਮੈਂਟ ਦੀ ਕਾਪੀ ਤੋਂ ਜਿਹੜੀ ਸਟੇ ਹੈ, ਕੋਈ ਏਜੰਸੀ ਹੈ, ਉਹ ਕੋਰਟ ਦੇ ਵਿੱਚ ਜਿਹੜੀ ਹੈ ਉਹ ਗਈ ਹੋਵੇ। ਤੇ ਅਗਲੇ ਦਿਨ ਜਦੋਂ ਸੁਪਰੀਮ ਕੋਰਟ ਦੇ ਵਿੱਚ ਪੇਸ਼ੀ ਸੀ ਤੇ ਸਾਰੇ ਲੋਕਾਂ ਨੂੰ ਇਹ ਉਮੀਦ ਸੀ ਤੇ ਸਾਰਿਆਂ ਨੂੰ ਇਹ ਬੀਜੇਪੀ ਨੂੰ ਵੀ ਪਤਾ ਸੀਗਾ ਕਿ ਜਿਹੜੀ ਸੁਪਰੀਮ ਕੋਰਟ ਤੋਂ ਜਿਹੜੀ ਜ਼ਮਾਨਤ ਹੈ ਅਰਵਿੰਦ ਕੇਜਰੀਵਾਲ ਨੂੰ ਜਿਹੜੀ ਹੈ ਉਹ ਮਿਲ ਜਾਣੀ ਹੈ। ਇਸੇ ਕਰਕੇ ਤੁਸੀਂ ਦੇਖੋ ਵੀ ਇੱਕ ਸਾਲ ਬਾਅਦ ਰਾਤੋਂ ਰਾਤ ਜਾ ਕੇ ਇੱਕ ਨਵਾਂ ਕੇਸ ਜਿਹੜਾ ਫਾਈਲ ਹੈ ਉਹ ਸੀਬੀਆਈ ਵੱਲੋਂ ਜਿਹੜਾ ਕੀਤਾ ਜਾਂਦਾ ਹੈ ਤੇ ਜਿਹੜੀ ਅਰੈਸਟ ਹੈ ਉਹ ਕਰ ਲਈ ਜਾਂਦੀ ਹੈ। ਉਹਦਾ ਇੱਕੋ ਕਾਰਨ ਹੈ ਵੀ ਕਿਸੇ ਵੀ ਤਰੀਕੇ ਦੇ ਨਾਲ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਜਿਹੜਾ ਉਹ ਰੱਖਣਾ ਹੈ। ਇਸੇ ਕਰਕੇ ਵੀ ਜੇ ਈਡੀ ਵੱਲੋਂ ਛੁੱਟਣਗੇ ਤਾਂ ਸੀਬੀਆਈ ਦੇ ਰਾਹੀਂ ਜਿਹੜਾ ਗ੍ਰਿਫਤਾਰ ਹੈ ਜਿਹੜਾ ਉਹ ਕਰ ਲਿਆ ਗਿਆ। ਸੋ ਸਾਰਾ ਮਾਮਲਾ ਜਿਹੜਾ ਸਿਆਸਤ ਤੋਂ ਪ੍ਰੇਰਿਤ ਹੈ, ਕਿਉਂਕਿ ਇੱਕ ਵੀ ਰੁਪਏ ਦੀ ਟ੍ਰੇਲ ਹੈ ਜਿਹੜੀ ਉਹ ਸਾਬਤ ਨਹੀਂ ਹੋਈ। ਕਰੋੜਾਂ ਰੁਪਈਆ, ਕਦੇ 4000 ਕਰੋੜ, ਕਦੇ 3000 ਕਰੋੜ, ਕਦੇ 300 ਕਰੋੜ, ਪਰ 1 ਰੁਪਈਆ ਵੀ ਹਜੇ ਤੱਕ ਕਿਤੋਂ ਬਰਾਮਦ ਹੈ ਜਿਹੜਾ ਉਹ ਨਹੀਂ ਹੋ ਪਾਇਆ, ਕਿਉਂਕਿ ਕੋਈ ਧਾਂਦਲੀ ਜਿਹੜੀ ਆ ਹੋਈ ਨਹੀਂ।
ਬਹੁਤ ਹੀ ਸਤਿਕਾਰਯੋਗ ਵੱਡੀ ਗਿਣਤੀ ਦੇ ਵਿੱਚ ਸਾਡੇ ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ ਪਹੁੰਚੇ ਆ, ਸਭ ਨੂੰ ਜੀ ਆਇਆਂ।
ਸੋ ਕੇਵਲ ਤੇ ਕੇਵਲ ਰਾਜਨੀਤਿਕ ਤੋਂ ਜਿਹੜਾ ਪ੍ਰੇਰਿਤ ਤੇ ਜਿਹੜਾ ਇਹ ਮਾਮਲਾ ਹੈਗਾ, ਜਿਹਦੇ ਤਹਿਤ ਇੱਕ ਬਦਲਾਖੋਰੀ ਦੀ ਰਾਜਨੀਤੀ ਤਹਿਤ ਕੰਮ ਜਿਹੜਾ ਕੀਤਾ ਜਾ ਰਿਹਾ।
ਕੋਈ ਦੋ ਵੀ ਬੁਲਾਰੇ ਨੇ। ਹੁਣ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਹੈਲਥ ਮਿਨਿਸਟਰ
ਪਹਿਲਾਂ ਮਨੀਸ਼ ਸਿਸੋਦੀਆ ਜੀ ਨੂੰ, ਸਤਿੰਦਰ ਜੈਨ ਜੀ ਨੂੰ ਤੇ ਅਰਵਿੰਦ ਕੇਜਰੀਵਾਲ ਜੀ ਨੂੰ, ਕਿਉਂਕਿ ਪਤਾ ਹੈ ਵੀ 6 ਮਹੀਨੇ ਤੱਕ ਜਿਹੜੀ ਦਿੱਲੀ ਦੀ ਉਹ ਇਲੈਕਸ਼ਨ ਹੈ, ਇਹ ਦਿੱਲੀ ਦੀ ਇਲੈਕਸ਼ਨ 'ਚ ਲਗਾਤਾਰ ਤਿੰਨ ਵਾਰੀ ਵੋਟਾਂ ਦੀ ਤਾਕਤ ਦੇ ਨਾਲ ਤਾਂ ਨਹੀਂ ਅਰਵਿੰਦ ਕੇਜਰੀਵਾਲ ਜੀ ਨੂੰ ਹਰਾ ਸਕੇ।
ਡਾਕਟਰ ਬਲਬੀਰ ਸਿੰਘ ਜੀ ਨੂੰ ਬੇਨਤੀ ਕਰੂੰਗਾ, ਉਹ ਆ ਕੇ 2 ਮਿੰਟ ਸੰਬੋਧਨ ਕਰਨ।
ਹੁਣ ਬੀਜੇਪੀ ਦਾ ਇਹੀ ਜ਼ੋਰ ਹੈ ਵੀ ਕਿਸੇ ਤਰੀਕੇ ਅਸੀਂ ਜੇਲ੍ਹ 'ਚ ਰੱਖ ਕੇ ਜਿਹੜਾ ਉਹਨਾਂ ਨੂੰ ਜਿਹੜੀ ਇਲੈਕਸ਼ਨ ਹੈ ਉਹ ਲੜੀਏ।
ਭ੍ਰਿਸ਼ਟਾਚਾਰ ਦਾ ਇੱਕ ਹੀ ਕੇਕੇਜਰੀਵਾਲ, ਭ੍ਰਿਸ਼ਟਾਚਾਰ ਦਾ ਇੱਕ ਹੀ ਕੇਸ, ਕੇਜਰੀਵਾਲ, ਕੇਜਰੀਵਾਲ।
ਸਰ ਐਸੀ ਉਹੀ ਐਕਸਾਈਜ਼ ਪਾਲਿਸੀ ਦੀ ਪੰਜਾਬ ਦੀ ਜਾਂਚ ਕਰਵਾਈ ਜਾਵੇ ਤਾਂ ਸੀਐਮ ਸਾਹਿਬ ਦੀ ਕੁਰਸੀ ਵੀ ਜਾ ਸਕਦੀ ਹੈ।
ਪੰਜਾਬ 'ਚ ਰੈਵਨਿਊ ਜਿਹੜਾ ਉਹੀ ਪਾਲਿਸੀ ਦੇ ਤਹਿਤ ਜਿਹੜਾ ਕਦੇ 6000 ਕਰੋੜ ਤੋਂ ਨਹੀਂ ਸੀ ਟੱਪਿਆ, ਜਿੱਦਣ ਕਾਂਗਰਸ ਗਈ ਹੈ 5600 ਕਰੋੜ ਸੀ, ਤੇ ਸਾਡੇ 2 ਸਾਲਾਂ 'ਚ 10,000 ਕਰੋੜ ਤੋਂ ਉੱਪਰ ਚਲਾ ਗਿਆ।
ਦੋਸਤੋ, ਭ੍ਰਿਸ਼ਟਾਚਾਰ ਦਾ ਇੱਕੋ ਨਾਂ ਹੈ, ਉਹਦਾ ਨਾਮ ਹੈ ਅਰਵਿੰਦ ਕੇਜਰੀਵਾਲ। ਇਸੇ ਕਰਕੇ ਸਾਡੀ ਜਿਹੜੀ ਦੇਸ਼ ਦੀ ਸਰਕਾਰ ਹੈ, ਮੋਦੀ ਸਰਕਾਰ ਹੈ ਔਰ ਬੀਜੇਪੀ ਸਰਕਾਰ ਤਾਂ ਨਹੀਂ, ਜਿਹੜੀ ਇਸ ਵੇਲੇ ਐਨਡੀਏ ਸਰਕਾਰ ਹੈ, ਉਹਨਾਂ ਨੂੰ ਦੇਸ਼ ਵਿੱਚ ਸਿਰਫ ਇੱਕ ਬੰਦੇ ਤੋਂ ਡਰ ਲੱਗਦਾ ਔਰ ਉਹ ਬਿਲਕੁਲ ਕਿਸੇ ਵੀ ਤਰੀਕੇ ਦੇ ਨਾਲ ਸਾਰੇ ਕਾਇਦੇ ਕਾਨੂੰਨ ਛੱਕੇ ਤੇ ਟੰਗ ਕੇ, ਸਾਰੇ ਕਾਇਦੇ ਕਾਨੂੰਨਾਂ ਦਾ, ਨਿਯਮਾਂ ਦਾ, ਦੇਸ਼ ਦੇ ਸੰਵਿਧਾਨ ਦਾ ਘਾਲ ਕਰਕੇ ਉਸ ਬੰਦੇ ਨੂੰ ਜੇਲ੍ਹ 'ਚ ਬੰਦ ਰੱਖਣਾ ਚਾਹੁੰਦੇ ਆ।
ਕਾਰਵਾਈ ਤਾਂ ਜਾਖੜ ਸਾਹਿਬ ਜਿਹੜੀ ਪਾਰਟੀ ਤੁਸੀਂ ਸੀ ਪਹਿਲਾਂ, ਉਹ ਪਾਰਟੀ ਤੇ ਹੋਣੀ ਚਾਹੀਦੀ ਹੈ ਵੀ ਉਹਨਾਂ ਵੇਲੇ ਹਜ਼ਾਰਾਂ ਕਰੋੜ ਰੁਪਏ ਦਾ ਲਾਸ ਹੁੰਦਾ ਰਿਹਾ, ਸਾਡੇ ਵੇਲੇ 4000 ਕਰੋੜ ਤੋਂ ਉੱਪਰ ਰੈਵਨਿਊ ਕਿਵੇਂ ਵੱਧ ਗਿਆ? ਤੁਹਾਡੇ ਵੇਲੇ ਕਿਉਂ ਨਹੀਂ ਵਧਿਆ? ਨੁਕਸਾਨ ਤਾਂ ਤੁਹਾਡੇ ਵੇਲੇ ਪੰਜਾਬ ਦੇ ਲੋਕਾਂ ਨੂੰ ਹੋਇਆ ਜਦੋਂ ਤੁਸੀਂ ਕਾਂਗਰਸ ਦੇ ਵਿੱਚ ਸੀ, ਜੋ ਤੁਸੀਂ ਸੱਤਾ ਦੇ ਵਿੱਚ ਸੀ। ਸੋ ਅਸੀਂ ਹਜ਼ਾਰਾਂ ਕਰੋੜ ਰੁਪਏ ਦਾ ਸੂਬੇ ਦੇ ਖਜ਼ਾਨੇ 'ਚ ਜ਼ਿਆਦਾ ਪੈਸਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੈ ਕੇ ਆਂਦਾ ਨਵੀਂ ਐਕਸਾਈਜ਼ ਪਾਲਿਸੀ ਤਹਿਤ।
ਪਹਿਲਾਂ ਇਹਨਾਂ ਨੇ ਸੀਬੀਆਈ ਦੇ ਪਿੱਛੇ ਪਾਈ।
ਸਰ, ਇੱਕ ਲਾਸਟ ਦੱਸ ਦਿਓ ਜਿਹੜੇ ਆਪਣੇ ਬਾਰ-ਬਾਰ ਇਲੈਕਸ਼ਨ ਤੋਂ ਬਾਅਦ।